ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ TIWANA CREATION ਦੇ ਨਾਲ। ਸਾਡਾ WhatsApp number ਹੈ 9814506336 ਤੇ ਲੋਕੇਸ਼ਨ ਹੈਗੀ ਹੈ 124 ਸੀ ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਅਸੀਂ ਸਟਿਚਿੰਗ ਵੀ ਕਰਦੇ ਹਾਂ ਔਰ ਸਿੰਪਲ ਸੂਟ ਦੀ ਸਟਿਚਿੰਗ ਸਾਡੀ 300 ਰੁਪਇਆ। ਆਲ ਇੰਡੀਆ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਹੈ। ਅਗਰ ਬਾਹਰਲੀਆਂ ਭੈਣਾਂ ਨੇ ਸੂਟ ਸਟਿਚ ਕਰਵਾਉਣੇ ਆ ਜਾਂ ਸਾਡੇ ਤੋਂ ਲੈਣੇ ਆ ਤਾਂ ਰੇਟ ਇਹੀ ਰਹਿੰਦਾ ਜੋ ਅਸੀਂ ਇੰਡੀਆ 'ਚ ਦਿੰਨੇ ਆ, ਪਰ ਸ਼ਿਪਿੰਗ ਚਾਰਜਿਸ ਨੇ ਜਿਹੜੇ ਉਹਨਾਂ ਨੂੰ ਐਕਸਟਰਾ ਦੇਣੇ ਪੈਂਦੇ ਨੇ। ਤੇ ਮੇਰੀ ਰਿਕੁਐਸਟ ਹੈ ਜੀ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ, ਇੰਸਟਾ ਤੇ ਮੈਨੂੰ ਫੋਲੋ ਕਰੋ। ਤਾਂ ਚਲੋ ਜੀ, ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਢਾਈਆਂ ਵਾਲੇ ਸੂਟ ਲੈ ਕੇ ਆਏ ਹਾਂ, ਵਿਦ ਦੁਪੱਟਾ ਵੀ ਨੇ, ਵਿਦਆਊਟ ਦੁਪੱਟਾ ਵੀ ਨੇ। ਉਹ ਤੁਹਾਡੀ ਆਪਣੀ ਚੋਇਸ ਰਹੂਗੀ ਵੀ ਜੇ ਤੁਸੀਂ ਆਪ ਦੁਪੱਟਾ ਤਿਆਰ ਕਰਨਾ ਤਾਂ ਆਪ ਦੁਪੱਟਾ ਲੈ ਸਕਦੇ ਹੋ, ਜੇ ਤੁਸੀਂ ਸਾਡੇ ਤੋਂ ਦੁਪੱਟਾ ਤਿਆਰ ਕਰਵਾਉਣਾ ਹੈ ਤਾਂ ਸਾਨੂੰ ਫੈਬਰਿਕ ਦੱਸ ਕੇ ਜਾਂ ਜਿਸ ਤਰ੍ਹਾਂ ਦਾ ਵੀ ਤੁਸੀਂ ਨੇ ਤਿਆਰ ਕਰਵਾਉਣਾ ਹੋਊਗਾ ਉਹ ਤੁਸੀਂ ਕਰਵਾ ਸਕਦੇ ਹੋ। ਤੁਸੀਂ ਹੈਂਡ ਵਰਕ ਵੀ ਸਾਡੇ ਤੋਂ ਬਹੁਤ ਰੀਜ਼ਨੇਬਲ ਰੇਟ ਤੇ ਕਰਵਾ ਸਕਦੇ ਹੋ ਔਰ ਮਸ਼ੀਨੀ ਵਰਕ ਵੀ ਕਰਵਾ ਸਕਦੇ ਹੋ। ਤੇ ਹਰ ਤਰ੍ਹਾਂ ਦਾ ਬ੍ਰਾਂਡ ਹੈ ਜਿਹੜਾ, ਰਾਮਟੈਕਸ ਹੋ ਗਿਆ, ਦਾਸ ਬ੍ਰਾਂਡ ਹੋ ਗਿਆ, ਤਮੰਨਾ ਬ੍ਰਾਂਡ ਹੋ ਗਿਆ, ਇਹਨਾਂ ਦੇ ਸਾਰਿਆਂ ਦੇ ਸੂਟ ਆਪਣੇ ਕੋਲ ਹੈਗੇ ਨੇ। ਰੱਖੜੀਆਂ ਤੇ ਆਪਾਂ ਨੇ ਆਫਰ ਲਾਈ ਹੋਈ ਹੈ। ਜਿਹੜੇ ਜਿਹੜੇ ਸੂਟ ਤੁਹਾਨੂੰ ਵੀਡੀਓਜ਼ ਦੇ ਵਿੱਚ ਪਸੰਦ ਆਈ ਗਏ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਜਾਇਓ ਤੇ ਸ਼ਿਪਿੰਗ ਆਪਣੀ ਬਿਲਕੁਲ ਫ੍ਰੀ ਰਹੂਗੀ। ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ, ਇੱਥੇ ਆ ਕੇ ਵੀ ਲੈ ਸਕਦੇ ਹੋ। ਤੇ ਇਹ ਆਫਰ ਹੈ ਜਿਹੜੀ ਇਹ ਰੱਖੜੀਆਂ ਤੱਕ ਚੱਲੂਗੀ। ਅੱਗੇ ਜਿਵੇਂ ਤੀਆਂ ਦਾ ਸੰਧਾਰਾ ਹੈ ਤੇ ਆਪਣਾ ਰੱਖੜੀਆਂ ਦਾ ਤਿਉਹਾਰ ਆ ਰਿਹਾ, ਤਾਂ ਸਾਡੇ ਕੋਲੋਂ ਤੁਸੀਂ ਬਹੁਤ ਰੀਜ਼ਨੇਬਲ ਰੇਟ ਤੇ ਸੂਟ ਨੇ ਜਿਹੜੇ ਉਹ ਲੈ ਸਕਦੇ ਹੋ। ਬ੍ਰਾਂਡਾਂ ਵਾਲੇ ਸੂਟ ਵੀ ਨੇ, ਜਿਹੜੇ ਬ੍ਰਾਂਡਿਡ ਸੂਟ ਨੇ ਉਹ ਵੀ ਤੁਸੀਂ ਬਾਜ਼ਾਰ ਦੇ ਨਾਲੋਂ ਬਹੁਤ ਠੀਕ ਠੀਕ ਰੇਟ ਤੇ, ਰੀਜ਼ਨੇਬਲ ਰੇਟ ਤੇ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਚਲੋ ਜੀ, ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ, ਆਪਣੀ ਵੀਡੀਓ ਦਾ ਜਿਹੜਾ ਪਹਿਲਾ ਸੂਟ ਹੈ ਨਾ, ਬੜਾ ਹੀ ਸੋਹਣਾ ਇਸ ਦਾ ਕਲਰ ਹੈ। ਤੁਹਾਨੂੰ ਕਲਰ ਵੀਡੀਓ ਦੇ ਵਿੱਚ ਦਿਖ ਰਿਹਾ ਹੋਣਾ, ਬਿਲਕੁਲ ਡਿਫਰੈਂਟ ਜਿਹਾ ਕਲਰ ਹੈ ਇਹ। ਡਿਜ਼ਾਈਨ ਇੰਨਾ ਸੋਹਣਾ ਹੈ, ਬਹੁਤ ਹੀ ਜ਼ਿਆਦਾ ਸੋਹਣਾ ਕਲਰ। ਔਰ ਇਹਦੇ ਘੇਰੇ ਤੇ ਤੁਸੀਂ ਦੇਖ ਰਹੇ ਹੋ ਬਹੁਤ ਸੋਹਣਾ ਵਰਕ ਹੋਇਆ ਹੋਇਆ, ਪੈਚ ਲਗਾ ਕੇ ਇਹ ਵਰਕ ਹੋਇਆ ਹੋਇਆ, ਬਹੁਤ ਬਿਊਟੀਫੁਲ ਵਰਕ ਹੈ ਇਹ। ਇਹਦੀ ਲੁੱਕ ਕੁਛ ਇਸ ਤਰ੍ਹਾਂ ਦੀ ਆਊਗੀ ਸੂਟ ਦੀ। ਕਲਰ ਬੜਾ ਪਿਆਰਾ ਵਾ ਇਹ। ਵਰਕ ਉਦੋਂ ਵੀ ਜ਼ਿਆਦਾ ਸੋਹਣਾ ਹੋਇਆ ਹੋਇਆ। ਇਹ ਆ ਜਾਂਦੀ ਹੈ ਇਸ ਦੀ ਬਾਟਮ, ਬਾਟਮ ਤੇ ਵੀ ਵਰਕ ਆ ਜਾਂਦਾ ਹੈ। ਵਰਕ ਦੀ ਸਫਾਈ ਦੇਖੋ ਤੁਸੀਂ।
ਬਹੁਤ ਹੀ ਸੋਹਣਾ ਫੰਕਸ਼ਨਲ ਸੂਟ ਬਣ ਕੇ ਤਿਆਰ ਹੋਊਗਾ, ਚਾਹੇ ਤੁਸੀਂ ਆਪ ਤਿਆਰ ਕਰਵਾ ਲਓ, ਅਗਰ ਤੁਸੀਂ ਰੱਖੜੀਆਂ ਤੇ ਗਿਫਟ ਦੇਣਾ ਜਾਂ ਤੀਆਂ ਦੇ ਸੰਧਾਰੇ 'ਚ ਬੇਟੀਆਂ ਨੂੰ ਸੂਟ ਦੇਣੇ ਆ, ਤਾਂ ਉਸ ਪਰਪਸ ਦੇ ਲਈ ਇਹ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਮਤਲਬ ਕਿ ਫੰਕਸ਼ਨਲ ਸੂਟ ਬਣਨ ਵਾਲਾ, ਜਿਹੜੀ ਇਹਦੀ ਫੈਬਰਿਕ ਹੈ ਉਹ ਬਿਲਕੁਲ ਮਤਲਬ ਕਿ ਫੰਕਸ਼ਨਲ, ਜਿਹੜੀ ਆਪਾਂ ਜਿਸ ਤਰ੍ਹਾਂ ਦੀ ਫੈਬਰਿਕ ਪਸੰਦ ਕਰਦੇ ਹਾਂ ਉਸ ਤਰ੍ਹਾਂ ਦੀ ਫੈਬਰਿਕ ਹੈ। ਇਹ ਪੂਰਾ ਫੰਕਸ਼ਨਲ ਸੂਟ ਬਣੂਗਾ, ਚਾਹੇ ਤੀਆਂ ਤੇ ਪਾ ਲਿਓ, ਚਾਹੇ ਰੱਖੜੀਆਂ ਤੇ ਪਾ ਲਿਓ। ਇਸ ਦੀ ਬਾਟਮ ਦੇ ਵਿੱਚ ਵੀ ਵਰਕ ਆ ਜਾਊਗਾ ਤੇ ਨਾਲ ਇਸ ਦੇ ਰਹੂਗਾ ਜੀ ਦੁਪੱਟਾ। ਦੁਪੱਟਾ ਇਸ ਤਰ੍ਹਾਂ ਮਸਲੀਨ ਦਾ ਤਿਆਰ ਕਰਵਾਇਆ ਹੋਇਆ ਤੇ ਚਾਰੇ ਪਾਸੇ ਇਹ ਲੈਸ ਰਹੂਗੀ। ਇਹ ਇਸੇ ਤਰ੍ਹਾਂ ਦਾ ਵਰਕ ਇੱਥੇ ਆ ਜਾਂਦਾ। ਬਹੁਤ ਹੀ ਬਿਊਟੀਫੁਲ ਜਿਹੜਾ ਇਹ ਸੂਟ ਹੈ ਉਹ ਬਣ ਕੇ ਤਿਆਰ ਹੋਊਗਾ। ਬਾਕੀ ਜਿਹੜਾ ਆਪਾਂ ਸ਼ਰਟ ਤਾਂ ਦਿਖਾਈ ਦਿੱਤੀ ਤੁਹਾਨੂੰ, ਸ਼ਰਟ ਦੇ ਘੇਰੇ ਤੇ ਆ ਜਾਊਗਾ ਉਹੀ ਫੁੱਲ। ਇਹ ਸ਼ਰਟ ਦਾ ਘੇਰਾ ਹੋ ਗਿਆ। ਬਸ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਫੈਬਰਿਕ ਇੰਨੀ ਕੁ ਸੋਹਣੀ ਆ ਵੀ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ ਹੈ। ਬਹੁਤ ਜ਼ਿਆਦਾ ਸੋਹਣਾ। ਜਿਹੜੇ ਮਤਲਬ ਕਿ ਬ੍ਰਾਂਡਿਡ ਫੈਬਰਿਕ ਪਸੰਦ ਕਰਦੇ ਨੇ ਨਾ, ਪਤਾ ਲੱਗ ਜਾਂਦਾ ਜਦੋਂ ਆਪਾਂ ਪਾਇਆ ਹੁੰਦਾ ਸੂਟ ਵੀ ਇਹ ਤੇ ਪੈਸਾ ਲਾਇਆ ਹੋਇਆ, ਇਹ ਉਸ ਤਰ੍ਹਾਂ ਦਾ ਸੂਟ ਹੈ। ਤੁਸੀਂ ਇਹਨੂੰ ਜਦੋਂ ਸਵਾਓਗੇ, ਪਾਓਗੇ, ਤੁਹਾਨੂੰ ਆਪਣੇ ਆਪ ਹੀ ਫੀਲਿੰਗ ਆਊਗੀ ਵੀ ਅਸੀਂ ਇੱਕ ਬਹੁਤ ਹੀ ਬਹੁਤ ਸੋਹਣਾ ਸੂਟ ਹੈ ਜਿਹੜਾ ਬਹੁਤ ਰੀਜ਼ਨੇਬਲ ਰੇਟ ਤੇ ਅਸੀਂ ਨੇ ਉਹ ਖਰੀਦ ਕੇ ਪਾਇਆ। ਇਹ ਆ ਗਈ ਇਸ ਦੀ ਸ਼ਰਟ ਤੇ ਇਹ ਆ ਗਿਆ ਜੀ ਦੁਪੱਟਾ ਮਸਲੀਨ ਦਾ ਔਰ ਇਹ ਆ ਗਈ ਇਸ ਦੀ ਬਾਟਮ। ਕਲਰ ਬੜਾ ਸੋਹਣਾ। ਜੀ ਆ ਗਿਆ ਜੀ ਦੂਜਾ ਸੂਟ। ਇਹ ਵੀ ਬੇਹੱਦ ਸੋਹਣਾ ਖਾਦੀ ਤੇ ਤਿਆਰ ਹੋਇਆ ਹੋਇਆ, ਪਿਓਰ ਖਾਦੀ ਜਿਹੜੀ ਫੈਬਰਿਕ ਹੈ ਆਪਣੀ ਉਸ ਤੇ ਤਿਆਰ ਹੋਇਆ ਹੋਇਆ। ਇਹ ਇਸ ਤਰ੍ਹਾਂ ਇਹਦਾ ਵਰਕ ਇਸ ਤਰ੍ਹਾਂ ਹੋਊਗਾ। ਫਰੰਟ ਹੈ ਜਿਹੜਾ ਬਹੁਤ ਹੀ ਜ਼ਿਆਦਾ ਬੇਹੱਦ ਸੋਹਣਾ ਇਹ ਵੀ ਸੂਟ ਹੈ। ਇਹਦਾ ਕਲਰ ਵੀ ਬੜਾ ਪਿਆਰਾ ਤੇ ਇਹ ਸਾਰਾ ਫਰੰਟ ਤੇ ਆ ਕੇ ਇਹ ਇੱਥੇ ਇਸ ਤਰ੍ਹਾਂ ਇਸ ਦਾ ਘੇਰਾ ਹੋ ਜਾਂਦਾ। ਆਲ ਓਵਰ ਸੂਟ ਰਹੂਗਾ ਇਹ। ਕੱਟ ਪੂਰੀ ਰਹੂਗੀ 5 ਮੀਟਰ ਦੀ। ਤੁਸੀਂ ਇਸ ਦੀ ਵਰਕ ਦੀ ਸਫਾਈ ਦੇਖ ਸਕਦੇ ਹੋ। ਬੜਾ ਹੀ ਪਿਆਰਾ ਜਿਹਾ ਇਹ ਸੂਟ ਹੈ ਤੇ ਇਸ ਦੀ ਜਿਹੜੀ ਲੁੱਕ ਹੈ ਉਹ ਕੁਝ ਇਸ ਤਰ੍ਹਾਂ ਦੀ ਆਊਗੀ। ਹਰ ਏਜ ਦਾ ਜਿਹੜਾ ਹੈ ਇਸ ਨੂੰ ਪਾ ਸਕਦਾ। ਦੇਖੋ, ਬਸ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ ਹੈ। ਬੇਹੱਦ ਸੋਹਣਾ ਸੂਟ ਹੈ, ਆਲ ਓਵਰ ਰਹੂਗਾ ਤੇ ਇਹਦੇ ਨਾਲ ਪਿਓਰ ਦਾ ਦੁਪੱਟਾ ਹੈ। ਆਹ ਲਓ ਜੀ, ਪਿਓਰ ਦਾ ਦੁਪੱਟਾ ਹੈ ਤੇ ਚਾਰੇ ਪਾਸੇ ਖਾਦੀ ਕਾਟਨ ਦੀ ਉਹ ਇਸ ਤੇ ਫੈਬਰਿਕ ਲੱਗੀ ਹੋਈ ਹੈ। ਇਹ ਆ ਜਾਊਗਾ ਇਸ ਤਰ੍ਹਾਂ ਦਾ ਸੂਟ। ਇਹਦੀ ਲੁੱਕ ਹੈ ਜਿਹੜੀ ਉਹ ਰਹੂਗੀ ਇਸ ਤਰ੍ਹਾਂ। ਅਗਲਾ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਆਪਣਾ ਸ਼ੋਅ ਹੋ ਰਿਹਾ ਤੁਹਾਨੂੰ। Baby pink colour, pure cotton ਦਾ, ਸੈਲਫ ਪ੍ਰਿੰਟ ਦੇ ਵਿੱਚ ਬੇਹੱਦ ਸੋਹਣਾ, ਬੇਹੱਦ ਸੋਹਣਾ। ਜਿਹੜੇ ਲਾਈਟ ਕਲਰ ਪਸੰਦ ਕਰਦੇ ਨੇ, ਇਹਦਾ ਵਰਕ ਦੇਖੋ ਤੁਸੀਂ। ਇੱਥੇ ਇਹਦੇ ਮਤਲਬ ਕਿ ਪੈਚ ਦਾ ਪੈਚ ਹੈ ਤੇ ਨਾਲ ਇਹ ਵਰਕ ਹੋਇਆ ਹੋਇਆ, ਬਹੁਤ ਜ਼ਿਆਦਾ ਸੋਹਣਾ। ਔਰ ਇਹਦਾ ਜਿਹੜਾ ਘੇਰਾ, ਘੇਰੇ ਤੇ ਵੀ ਜੀ ਪੈਚ ਆ ਜਾਂਦਾ। ਇਸ ਤਰ੍ਹਾਂ ਦਾ ਇਹ ਵਰਕ ਆ ਗਿਆ। ਬੇਹੱਦ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਇਹ ਉੱਪਰ ਤੱਕ ਐਵੇਂ ਜਾਊਗਾ। ਇਹ ਵੀ ਆਲ ਓਵਰ ਸੂਟ ਹੈ। ਫੈਬਰਿਕ ਬੇਹੱਦ ਸੋਹਣੀ ਪਿਓਰ ਕਾਟਨ ਦੇ ਵਿੱਚ ਆ ਜਾਂਦੀ ਹੈ, ਜਿਹਨੂੰ ਆਪਾਂ ਬੰਬੇ ਕਾਟਨ ਕਹਿੰਦੇ ਆ। ਇਹਦੇ ਨਾਲ ਦਾ ਦੁਪੱਟਾ ਹੈਗਾ, ਉਹ ਵੀ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਤਿਆਰ ਹੋਇਆ ਹੋਇਆ। ਮਸਲੀਨ ਤੇ ਆ ਜਾਏਗਾ ਦੁਪੱਟਾ ਤੇ ਦੁਪੱਟੇ ਦੇ ਵਿਚਕਾਰ ਇਸੇ ਤਰ੍ਹਾਂ ਦਾ ਜੋ ਆਪਾਂ ਨੇ ਪੈਚ ਲਾਇਆ ਹੋਇਆ, ਉਹ ਲਾ ਕੇ ਆਲੇ ਦੁਆਲੇ ਲੈਸ ਲਾਈ ਹੋਈ ਹੈ। ਕਲਰ ਬੇਬੀ ਪਿੰਕ ਹੈ, ਇਹ ਬਹੁਤ ਹੀ ਪਿਆਰਾ ਜਿਹਾ ਇਹ ਸੂਟ ਹੈ। ਸੋ ਇਸ ਸੂਟ ਦੀ ਜਿਹੜੀ ਲੁੱਕ ਹੈ ਉਹ ਇਸ ਤਰ੍ਹਾਂ ਦੀ ਹੈ। ਰੇਟ ਨੇ ਜਿਹੜੇ ਉਹ ਤੁਹਾਨੂੰ ਸਕਰੀਨ ਤੇ ਸ਼ੋਅ ਹੋ ਰਹੇ ਹੋਣਗੇ। ਤੁਸੀਂ ਬਸ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਦਿਓ। ਸੂਟ ਨੇ ਜਿਹੜੇ ਫ੍ਰੀ ਸ਼ਿਪਿੰਗ ਦੇ ਵਿੱਚ ਤੁਹਾਡੇ ਘਰੇ ਪਹੁੰਚਦੇ ਹੋ ਜਾਣਗੇ। ਤੇ ਇਸੇ ਸੂਟ ਦੇ ਵਿੱਚ, ਇਸੇ ਮਤਲਬ ਕਿ ਸੈਲਫ ਪ੍ਰਿੰਟ ਦੇ ਵਿੱਚ, ਕਾਟਨ ਦੇ ਵਿੱਚ ਆਪਣੇ ਕੋਲ ਇੱਕ ਹੋਰ ਸੂਟ ਹੈਗਾ। ਆਹ ਦੇਖੋ ਜੀ, ਇਹਦੀ ਕਢਾਈ ਵੀ ਬਹੁਤ ਜ਼ਿਆਦਾ ਸੋਹਣੀ ਆ। ਇਹ ਥੋੜਾ ਜਿਹਾ ਅਲੱਗ, ਇਹਦਾ ਜਿਹੜਾ ਕਢਾਈ ਹੈ ਉਹ ਅਲੱਗ ਜਿਹੇ ਤਰ੍ਹਾਂ ਦੀ ਹੈ। ਇੱਥੇ ਆ ਜਾਏਗੀ ਕਢਾਈ ਔਰ ਘੇਰੇ ਤੇ ਉਸੇ ਤਰ੍ਹਾਂ ਦਾ ਪੈਚ ਲਗਾ ਕੇ ਤਿਆਰ ਕੀਤਾ। ਇਹ ਵੀ ਪੈਚ ਆ ਜਾਊਗਾ ਇੱਥੇ ਵੀ ਔਰ ਘੇਰੇ ਤੇ ਵੀ ਇਹ ਪੈਚ। ਤਾਂ ਇਹਦੀ ਲੁੱਕ ਹੈ ਜਿਹੜੀ ਉਹ ਇਸ ਤਰ੍ਹਾਂ ਦੀ ਆਊਗੀ ਸੂਟ ਦੀ। ਬੜਾ ਬਿਊਟੀਫੁਲ ਸੋਹਣਾ ਜਿਹਾ ਪਿਸਤਾ ਜਿਹੇ ਕਲਰ ਦੇ ਵਿੱਚ ਇਹ ਸੂਟ ਆ ਜਾਂਦਾ। ਆਹ ਚੀਜ਼ ਹੈ ਜਿਹੜੀ ਇਹਦੇ ਵਿੱਚ ਤਿੱਲੇ ਦਾ ਵੀ ਵਰਕ ਹੋਇਆ ਹੋਇਆ। ਸਭ ਤੋਂ ਡਿਫਰੈਂਟ ਜਿਹੜੀ ਚੀਜ਼ ਹੈ, ਜਿਹੜਾ ਇਹ ਥੱਲੇ ਪੈਚ ਦਾ ਵਰਕ ਹੈ ਨਾ, ਇਹ ਇਸ ਨੂੰ ਥੋੜਾ ਜਿਹਾ ਹੋਰਾਂ ਸੂਟਾਂ ਦੇ ਨਾਲੋਂ ਇਹਨਾਂ ਸੂਟਾਂ ਨੂੰ ਡਿਫਰੈਂਟ ਜਿਹਾ ਕਰ ਦਿੰਦੀ ਹੈ। ਆਹ ਲਓ ਜੀ, ਇਹਦੀ ਲੁੱਕ ਇਸ ਤਰ੍ਹਾਂ ਦੀ ਰਹੂਗੀ। ਇਹਦੇ ਨਾਲ ਦਾ ਵੀ ਦੁਪੱਟਾ ਹੈਗਾ ਬਹੁਤ ਸੋਹਣਾ ਜਿਹਾ। ਇਹ ਆ ਗਿਆ ਦੁਪੱਟਾ ਮਸਲੀਨ ਦਾ ਤੇ ਉਵੇਂ ਜੋ ਪੈਚ ਦਾ ਵਿੱਚ ਲਗਾਇਆ ਹੋਇਆ ਉਸੇ ਤਰ੍ਹਾਂ ਦਾ ਕੱਪੜਾ ਲਗਾ ਕੇ ਆਲੇ ਦੁਆਲੇ ਇਸ ਨੂੰ ਚਾਰੇ ਪਾਸੇ ਇਸ ਦੇ ਲੈਸ ਲਾਈ ਹੋਈ ਹੈ। ਤਾਂ ਇਹ ਦੁਪੱਟਾ ਕੁਛ ਇਸ ਤਰ੍ਹਾਂ ਦਾ, ਇਹ ਸੂਟ ਇਸ ਤਰ੍ਹਾਂ ਦਾ ਲੱਗੂਗਾ, ਆਲ ਓਵਰ ਸੂਟ ਰਹੂਗਾ, ਕੱਟ ਪੂਰੀ ਰਹੂਗੀ, ਕੋਈ ਟੈਨਸ਼ਨ ਨਹੀਂ ਹੈਗੀ। ਬੜਾ ਹੀ ਬਿਊਟੀਫੁਲ ਜਿਹਾ ਇਹ ਸੂਟ ਹੈ, ਬਹੁਤ ਸੋਹਣਾ ਔਰ ਬੜਾ ਪਿਆਰਾ ਜਿਹਾ ਕਲਰ ਹੈ ਗਰਮੀਆਂ 'ਚ ਪਾਉਣ ਵਾਲਾ। ਜਦੋਂ ਤੁਸੀਂ ਇੱਕ ਵਾਰੀ ਸਾਡੇ ਨਾਲ ਜੁੜ ਗਏ ਨਾ, ਫੇਰ ਤੁਸੀਂ ਹੋਰ ਕਿਧਰੋਂ ਨਹੀਂ, ਤੁਸੀਂ ਬਾਜ਼ਾਰ ਦੇ ਵਿੱਚੋਂ ਸੂਟ ਲੈਣੇ ਭੁੱਲ ਜਾਓਗੇ, ਕਿਉਂਕਿ ਸਾਡੇ ਰੇਟਾਂ ਦਾ ਬਾਜ਼ਾਰ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਆਹ ਲਓ ਜੀ, ਇਹ ਕਲਰ ਇੰਨਾ ਕੁ ਜ਼ਿਆਦਾ ਸੋਹਣਾ ਹੈ, ਬੜਾ ਪਿਆਰਾ ਜਿਹਾ ਕਲਰ ਹੈ, ਬੜਾ ਹੀ ਪਿਆਰਾ ਜਿਹਾ ਇਸ ਤੇ ਵਰਕ ਹੋਇਆ ਹੋਇਆ, ਮਸ਼ੀਨੀ ਕਢਾਈ ਹੈ ਇਹ। ਪਿਓਰ ਕਾਟਨ, ਬੰਬੇ ਕਾਟਨ ਹੈ ਜਿਹੜੀ, ਗਰਮੀਆਂ ਦੇ ਵਿੱਚ ਗਰਮੀ ਭੁੱਲ ਜਾਓਗੇ ਤੁਸੀਂ। ਇਹਦੇ ਘੇਰੇ ਤੇ ਵਰਕ ਹੋਇਆ ਹੋਇਆ ਤੇ ਇਹ ਬੂਟੀ ਹੈ ਜਿਹੜੀ ਇਹ ਸਾਰੀ ਉੱਪਰ ਤੱਕ ਜਾਂਦੀ ਹੈ, ਇਹ ਉੱਪਰ ਤੱਕ ਬੂਟੀ ਜਾਊਗੀ। ਘੇਰੇ ਤੇ ਵੀ ਆ ਜਾਊਗਾ ਵਰਕ। ਇਹ ਆ ਜਾਊਗਾ ਇਸ ਦੀ ਬਾਜੂ ਤੇ।
ਬਾਜੂ ਤੇ ਵੀ ਵਰਕ ਹੈ, ਘੇਰੇ ਤੇ ਵੀ ਵਰਕ ਹੈ। ਵਰਕ ਬਹੁਤ ਜ਼ਿਆਦਾ ਸੋਹਣਾ, ਬਹੁਤ ਹੀ ਸਫਾਈ ਦੇ ਵਿੱਚ। ਔਰ ਇਸ ਦੀ ਲੁੱਕ ਹੈ, ਵਿਦਆਊਟ ਦੁਪੱਟਾ ਰਹੂਗਾ। ਦੁਪੱਟਾ ਤੁਸੀਂ ਆਪਣੀ ਪਸੰਦ ਦਾ ਦੱਸ ਕੇ ਤਿਆਰ ਕਰਵਾ ਸਕਦੇ ਹੋ, ਕਿਸ ਕਲਰ 'ਚ, ਕਿਸ ਫੈਬਰਿਕ ਦੇ ਵਿੱਚ, ਜਾਂ ਤੁਸੀਂ ਆਪਦੇ ਆਪ ਵੀ ਖੁਦ ਵੀ ਤਿਆਰ ਕਰ ਸਕਦੇ ਹੋ। ਆਹ ਦੇਖੋ ਜੀ। ਇਹ ਜੋ ਰੇਟ ਤੁਹਾਨੂੰ ਸ਼ੋਅ ਹੋ ਰਿਹਾ, ਇਹ ਵਿਦਆਊਟ ਦੁਪੱਟਾ। ਅਗਰ ਤੁਸੀਂ ਦੁਪੱਟਾ ਤਿਆਰ ਕਰਾਓਗੇ ਤਾਂ ਜਿਸ ਤਰ੍ਹਾਂ ਦਾ ਕਰਾਓਗੇ, ਉਸੇ ਤਰ੍ਹਾਂ ਦਾ ਰੇਟ ਹੈ ਜਿਹੜਾ ਉਹ ਇਹਦੇ ਵਿੱਚ ਐਡ ਹੋ ਜਾਊਗਾ। ਬੜਾ ਹੀ ਸੋਹਣਾ ਜਿਹਾ ਕਲਰ, ਜਿਹੜੇ ਮਿੱਠੇ ਮਿੱਠੇ ਜਿਹੇ ਰੰਗ ਪਸੰਦ ਕਰਦੇ ਆ ਨਾ, ਉਹ ਸਾਰੇ ਉਸੇ ਤਰ੍ਹਾਂ ਦੇ ਕਲਰ ਨੇ। ਕਢਾਈ ਦੇ ਵਿੱਚ ਬਹੁਤ ਜ਼ਿਆਦਾ ਸਫਾਈ ਹੈ, ਬੁੱਟੀ ਬੜੀ ਸੋਹਣੀ ਪਈ ਹੋਈ। ਅਗਲਾ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ। ਲਓ ਜੀ, ਇਹ ਵੀ ਆਲ ਓਵਰ ਹੋਊਗਾ ਪਿਓਰ ਕਾਟਨ ਤੇ। ਇਹਦੇ ਗਲੇ ਤੇ ਵਰਕ ਹੋਇਆ ਹੋਇਆ, ਵਰਕ ਦੀ ਤੁਸੀਂ ਸਫਾਈ ਦੇਖੋ, ਬੇਹੱਦ ਸੋਹਣਾ। ਫੇਰ ਆ ਜਾਂਦਾ ਇਹ ਘੇਰੇ ਤੇ ਵਰਕ। ਕਲਰ ਬਹੁਤ ਜ਼ਿਆਦਾ ਸੋਹਣੇ ਚੁਣ ਚੁਣ ਕੇ ਲਾਏ ਹੋਏ ਨੇ, ਜਿਹੜੇ ਤੁਹਾਨੂੰ ਪਸੰਦ ਆਉਣ। ਤਾਂ ਇਹਦੀ ਲੁੱਕ ਹੈ ਜਿਹੜੀ ਉਹ ਇਸ ਤਰ੍ਹਾਂ ਦੀ ਰਹੂਗੀ ਸੂਟ ਦੀ। ਦੁਪੱਟਾ ਜਿਸ ਤਰ੍ਹਾਂ ਦਾ ਤਿਆਰ ਕਹੋਗੇ, ਇਸ ਕਲਰ ਦਾ, ਇਸ ਦਾ, ਜਾਂ ਟਾਈ ਡਾਈ, ਜਾਂ ਤੁਸੀਂ ਆਪ ਤਿਆਰ ਕਰਨਾ, ਉਹ ਤੁਹਾਡੀ ਚੁਆਇਸ ਹੈ। ਸੂਟ ਬੇਹੱਦ ਸੋਹਣਾ। ਹਾਂਜੀ, ਅੱਗੇ ਆ ਜਾਓ ਜੀ। ਆਹ ਵਾਲਾ ਸੂਟ ਪਿਓਰ ਬੰਬੇ ਡਾਈਂਗ ਦੀ ਜਿਹੜੀ ਕਾਟਨ ਹੈ ਉਹ ਲੱਗੀ ਹੋਈ ਹੈ। ਇਹ ਆ ਜਾਂਦਾ ਘੇਰੇ ਤੇ ਵਰਕ। ਇਹ ਵੀ ਵਿਦਆਊਟ ਦੁਪੱਟਾ ਰਹੂਗਾ। ਦੁਪੱਟਾ ਤੁਹਾਡੀ ਚੁਆਇਸ ਹੈ, ਆਹ ਕਲਰ ਦਾ ਲਾ ਲਓ, ਆਹ ਲਾ ਲਓ ਜੀ, ਆਹ ਲਾ ਲਓ, ਆਹ ਲਾ ਲਓ। ਇਹ ਜਿਸ ਤਰ੍ਹਾਂ ਦਾ ਤੁਸੀਂ ਚਾਹੁੰਦੇ ਹੋ ਉਸ ਤਰ੍ਹਾਂ ਦਾ ਤਿਆਰ ਕਰ ਲਓ। ਸੈਲਫ ਪ੍ਰਿੰਟ ਔਰ ਫੈਬਰਿਕ ਹੈਗੀ ਆ ਬੰਬੇ ਡਾਈਂਗ ਦੀ ਕਾਟਨ। ਇਹ ਆ ਜਾਊਗਾ ਇਸ ਦੇ ਗਲੇ ਤੇ। ਆਪਾਂ ਖੋਲ ਕੇ ਦਿਖਾ ਦਿੰਦੇ ਹਾਂ। ਇਹਦੀ ਲੁੱਕ ਹੈ ਜਿਹੜੀ ਬੜੀ ਸੋਹਣੀ ਜਿਹੀ ਹੈ, ਬੜਾ ਹੀ ਸੋਹਣਾ ਜਿਹਾ ਸੂਟ ਹੈ। ਆ ਲਓ ਜੀ, ਇਹ ਗਲੇ ਤੇ ਆ ਜਾਂਦਾ ਵਰਕ।
ਲੈਸ ਲਾਓ, ਪਾਈਪਿੰਗ ਲਾਓ, ਜੋ ਤੁਹਾਡੀ ਪਸੰਦ ਹੈ ਤੁਸੀਂ ਲਗਾ ਕੇ ਇਸ ਨੂੰ ਤਿਆਰ ਕਰ ਸਕਦੇ ਹੋ। ਇਹ ਬੜੇ ਅਰਜ ਦੇ ਵਿੱਚ ਰਹੂਗਾ, ਪਰ ਫੈਬਰਿਕ ਬਿਲਕੁਲ ਪੂਰੀ ਰਹੂਗੀ, ਕੱਟ ਪੂਰਾ ਰਹੂਗਾ। ਇਹਦੀ ਜਿਹੜੀ ਲੁੱਕ ਹੈ ਸੂਟ ਦੀ, ਉਹ ਇਸ ਤਰ੍ਹਾਂ ਦੀ ਆਊਗੀ। ਇਹ ਸਾਰੇ ਸਿੰਗਲ ਸਿੰਗਲ ਪੀਸ ਨੇ। ਇਹ ਤੁਹਾਨੂੰ ਸਸਤੇ ਪੈਣਗੇ। ਅਗਰ ਤੁਸੀਂ ਇਸ ਦੇ ਨਾਲ ਦਾ ਕੁਝ ਤੁਸੀਂ ਆਰਡਰ ਤੇ ਤਿਆਰ ਕਰਾਓਗੇ ਤਾਂ ਫਿਰ ਉਹ ਥੋੜਾ ਜਿਹਾ ਉਹਦੀ ਜਿਹੜੀ ਕੋਸਟ ਹੈ ਵੱਧ ਜਾਂਦੀ ਹੈ। ਸੋ ਇਸੇ ਤਰ੍ਹਾਂ ਤੁਸੀਂ ਇਹ ਸੂਟ ਨੇ ਜਿਹੜੇ, ਇਹ ਤੁਸੀਂ ਆਰਡਰ ਕਰੋ, ਲਓ ਤੇ ਯਾਦ ਰੱਖੋਗੇ ਤੁਸੀਂ ਸਾਡੇ ਨਾਲ ਜੁੜ ਕੇ। ਇਹ ਆ ਗਿਆ ਗਲਾ, ਇਹ ਆ ਗਿਆ ਘੇਰਾ। ਬੜਾ ਹੀ ਬਿਊਟੀਫੁਲ ਜਿਹਾ ਸੂਟ ਹੈ। ਕਲਰ ਵਾਈਟ ਪਿਓਰ, ਮਤਲਬ ਕਿ ਪੂਰਾ ਵਾਈਟ ਜਿਹਾ ਵੀ ਨਹੀਂ, ਜਿਹੜਾ ਇੱਕ ਅੱਖਾਂ ਜਿਹਾ ਨੂੰ ਚੁੱਭਦੇ ਹੁੰਦੇ ਨੇ, ਉਹ ਨਹੀਂ ਹੈਗਾ। ਉਹ ਫੈਬਰਿਕ ਬਹੁਤ ਜ਼ਿਆਦਾ ਸੋਹਣੀ ਹੈ ਜੀ, ਬੰਬੇ ਡਾਈਂਗ ਦੀ ਕਾਟਨ। ਇੱਕ ਵਾਰੀ ਬਣਾ ਲਿਆ, ਕਿੰਨੇ ਸਾਲ ਇਹ ਕਿਧਰੇ ਨਹੀਂ ਜਾਣਾ। ਤੇ ਆਹ ਵਾਲਾ ਜਿਹੜਾ ਸੂਟ ਆ ਗਿਆ ਜੀ, ਇਹ ਵੀ ਆਪਦੇ ਆਪ ਦੇ ਵਿੱਚ ਇੱਕ ਲਾਜਵਾਬ ਸੂਟ ਹੈ ਇਹ। ਆ ਦੇਖੋ, ਇਹਦੇ ਘੇਰੇ ਤੇ ਵਰਕ ਆ ਗਿਆ, ਕਲਰ ਬੜਾ ਸੋਹਣਾ ਹੈ ਜੀ ਇਹ। ਕਢਾਈ ਦੇਖੋ, ਬਹੁਤ ਜ਼ਿਆਦਾ ਸੋਹਣੀ ਕਢਾਈ ਹੈ, ਕਲਰ ਵੀ ਬਹੁਤ ਸੋਹਣਾ। ਇਹਦੇ ਵਿੱਚ ਵੀ ਤੁਸੀਂ ਜਿਹੜਾ ਮਰਜ਼ੀ ਦੁਪੱਟਾ ਲੈ ਸਕਦੇ ਹੋ, ਆਹ ਵੀ ਲੈ ਸਕਦੇ ਹੋ, ਇਹ ਵੀ ਲੈ ਸਕਦੇ ਹੋ, ਜਾਂ ਇਹ ਜਿਹੜਾ ਬੇਸ ਹੈ ਇਹ ਵੀ ਲੈ ਸਕਦੇ ਹੋ। ਕਿਸੇ ਤਰ੍ਹਾਂ ਦਾ ਵੀ, ਟਾਈ ਐਂਡ ਡਾਈ ਦਾ ਵੀ, ਜਿਸ ਤਰ੍ਹਾਂ ਦਾ ਵੀ ਤੁਸੀਂ ਚਾਹੋਗੇ ਦੁਪੱਟਾ ਹੋ ਜੂ। ਤੇ ਆ ਇਸ ਦੀ ਚਾਹੇ ਤਾਂ ਤੁਸੀਂ ਇਹ ਬਾਜੂ ਬਣਾ ਲਓ, ਚਾਹੇ ਬਾਜੂ ਬਣਾ ਲਓ, ਚਾਹੇ ਤੁਸੀਂ ਇਹ ਸਲਵਾਰ ਤੇ ਲੈ ਆਓ, ਇਹ ਤੁਹਾਡੀ ਚੋਇਸ ਰਹੂਗੀ। ਕੱਪੜਾ ਇਹ ਵੀ ਬਹੁਤ ਸੋਹਣਾ, ਬਿਨਾਂ ਲਾਈਨਿੰਗ ਤੋਂ ਬਣੂਗਾ ਜੀ। ਗਰਮੀਆਂ ਦੇ ਤੋਹਫੇ ਨੇ ਇਹ, ਜਿੰਨੇ ਵੀ ਆਪਾਂ ਸੂਟ ਦਿਖਾਏ ਨੇ। ਇਹਦੀ ਲੁੱਕ ਕੁਛ ਇਸ ਤਰ੍ਹਾਂ ਦੀ ਆਊਗੀ। ਅਗਰ ਆਪਾਂ ਇਸ ਕਲਰ ਦਾ ਦੁਪੱਟਾ ਲਾਵਾਂਗੇ, ਬੇਹੱਦ ਸੋਹਣਾ ਫੰਕਸ਼ਨਲ ਸੂਟ ਬਣ ਕੇ ਤਿਆਰ ਹੋਊਗਾ। ਅਗਲਾ ਸੂਟ ਹੈ ਜੀ ਜਿਹੜਾ, ਉਹ ਵੀ ਬਹੁਤ ਸੋਹਣਾ, ਬੜਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਇਹ ਜੋ ਇਹ ਸੂਟ ਵੀ ਬੰਬੇ ਡਾਈਂਗ ਦੀ ਕਾਟਨ ਹੈ ਔਰ ਸੂਟ ਲਾਜਵਾਬ ਹੈ, ਬੁੱਟੀ ਉੱਪਰ ਤੱਕ ਜਾਊਗੀ। ਬੇਹੱਦ ਸੋਹਣਾ ਸੂਟ ਹੈ। ਚਾਹੇ ਇਸ ਤਰ੍ਹਾਂ ਦਾ ਦੁਪੱਟਾ ਲੈ ਲਓ, ਚਾਹੇ ਜੀ ਇਹ ਦੁਪੱਟਾ ਲੈ ਲਓ, ਚਾਹੇ ਦੋਹੇ ਮਿਕਸ ਕਰਕੇ ਬਣਾ ਲਓ, ਆਪ ਤਿਆਰ ਕਰ ਲਓ, ਸਾਡੇ ਤੋਂ ਤਿਆਰ ਕਰਵਾ ਲਓ, ਐਜ਼ you ਵਿਸ਼। ਆ ਆ ਜਾਂਦਾ ਹੈ ਇਸ ਦੇ ਬਾਜੂ ਤੇ, ਚਾਹੇ ਬਾਜੂ ਤੇ ਲੈ ਆਓ, ਚਾਹੇ ਇਸ ਨੂੰ ਬਾਟਮ ਤੇ ਲੈ ਆਓ। ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਬੇਹੱਦ ਸੋਹਣਾ ਸੂਟ।
ਇਹਦੀ ਲੁੱਕ ਹੈ ਜਿਹੜੀ ਕੁਛ ਇਸ ਤਰ੍ਹਾਂ ਦੀ ਆ। ਤਾਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰਦੇ ਜਾਓ। ਫ੍ਰੀ ਸ਼ਿਪਿੰਗ ਦੇ ਵਿੱਚ ਸੂਟ ਨੇ ਜਿਹੜੇ ਤੁਹਾਡੇ ਘਰੇ ਪਹੁੰਚਦੇ ਹੋਣਗੇ। ਆਲ ਇੰਡੀਆ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਹੈ। ਅਗਰ ਬਾਹਰਲੀਆਂ ਭੈਣਾਂ ਨੇ ਸੂਟ ਲੈਣੇ ਆ ਤਾਂ ਰੇਟ ਇਹੀ ਦੇਵਾਂਗੇ ਜਿਹੜਾ ਅਸੀਂ ਇੰਡੀਆ 'ਚ ਦੇ ਰਹੇ ਹਾਂ, ਪਰ ਸ਼ਿਪਿੰਗ ਚਾਰਜਿਸ ਨੇ ਜਿਹੜੇ ਉਹ ਲੱਗਣਗੇ। ਬਾਕੀ ਆਪਾਂ ਸਟਿਚਿੰਗ ਵੀ ਕਰਦੇ ਹਾਂ, ਜੇ ਤੁਸੀਂ ਸਟਿਚ ਕਰਾਉਣਾ ਹੈ ਬਿਨਾਂ ਲਾਈਨਿੰਗ ਤੋਂ ਸਿੰਪਲ ਸੂਟ ਹੈ ਜਿਹੜਾ, ਉਹ ਆਪਣੀ ਸਟਿਚਿੰਗ ਸਿਰਫ 300 ਰੁਪਇਆ। ਆਪਣਾ ਨਾਪ ਭੇਜ ਕੇ ਤੁਸੀਂ ਸਾਨੂੰ ਸੂਟ ਸਟਿਚ ਕਰਵਾ ਸਕਦੇ ਹੋ। ਫ੍ਰੀ ਸ਼ਿਪਿੰਗ ਦੇ ਵਿੱਚ ਬਣਿਆ ਹੋਇਆ ਸੂਟ ਹੈ, ਤੁਹਾਡੇ ਘਰੇ ਪਹੁੰਚਦਾ ਹੋ ਜਾਊਗਾ। ਸੋ ਇੰਸਟਾ ਤੇ ਵੀ ਮੈਨੂੰ ਫੋਲੋ ਕਰ ਲਓ ਜੀ।